ਆਸ ਪਿਆਸੀ ਪਿਰ ਕੈ ਤਾਈ, ਜਿਉ ਚਾਤ੍ਰਿਕ ਬੂੰਦੇ ਰੇ। ਕਹੋ ਨਾਨਕ ਜੀਅੜਾ ਬਲਿਹਾਰੀ, ਦੇਹੋ ਦਰਸ਼ ਪ੍ਰਭ ਮੇਰੇ। ਤੇਰਾ ਕੀਤਾ ਜਾਤੋ ਨਾਹੀ ਮੈਨੋ ਜੋਗ ਕਿਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਿਓਈ। ਤਰਸ ਪਿਆ ਮਹਿ ਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਹਮ ਅਵਗੁਣ ਪਰ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਣਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਣਾਈ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਵਾਲੀ ਕੁਲ ਆਲਮ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਅਤੇ ਪਿਆਰ ਭਰੀ ਹਜ਼ੂਰੀ ਦੇ ਅੰਦਰ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਵਡਭਾਗੇ ਹਾਂ। ਸਤਿਗੁਰੂ ਜੀ ਨੇ ਕਿਰਪਾ ਕਰਦਿਆਂ ਹੋਇਆਂ ਪਾਵਨ ਇਲਾਹੀ ਬਾਣੀ ਦੇ ਗੁਰਮਤਿ ਵਿਚਾਰਧਾਰਾ ਦੇ ਨਾਲ ਜੁੜਨ ਦਾ ਸਾਨੂੰ ਉੱਦਮ ਉਪਰਾਲਾ ਬਖਸ਼ਿਸ਼ ਕੀਤਾ ਹੈ। ਆਓ, ਜਿਤਨਾ ਕੁ ਸਮਾਂ ਸਤਿਗੁਰੂ ਜੀ ਤੋਂ ਸਾਨੂੰ ਪ੍ਰਾਪਤ ਹੋਇਆ, ਉਤਨਾ ਸਮੇਂ ਨੂੰ ਸਤਿਗੁਰੂ ਜੀ ਦੇ ਪਾਵਨ ਹਜ਼ੂਰੀ ਦੇ ਅੰਦਰ ਬਤੀਤ ਕਰਦਿਆਂ ਹੋਇਆਂ ਆਪਣੇ ਮਨ ਨੂੰ ਸੱਚੇ ਗੁਰੂ ਸੱਚੇ ਵਿਚਾਰ ਨਾਲ ਜੋੜੀਏ। ਕਰੋ ਗੁਰੂ ਫਤਿਹ ਪ੍ਰਵਾਨ। ਮਨੋਬਿਰਤੀਆਂ ਇਕਾਗਰ ਕਰਦਿਆਂ ਹੋਇਆਂ ਕਰੋ ਰਸਨਾ ਪਵਿੱਤਰ। ਇੱਕੋ ਵਾਰੀ ਦੇ ਵਿੱਚ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਦੇ ਪਾਵਨ ਆਪ ਜੀ ਸ਼ਬਦ ਸਰਵਣ ਕਰ ਰਹੇ ਸਾਂ ਪਿਛਲੇ ਦੀਵਾਨਾਂ ਦੇ ਅੰਦਰ।
ਸਤਿਗੁਰੂ ਜੀ ਦੀ ਕਿਰਪਾ ਦੇ ਸਦਕਾ ਦੂਸਰੇ ਬੰਦ ਦੀ ਆਪਾਂ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਵਿਚਾਰ ਸਾਂਝੀ ਕੀਤੀ ਸੀ। ਸਤਿਗੁਰੂ ਜੀ ਨੇ ਆਖਿਆ ਹੈ, ਮਾਝ ਮਹੱਲਾ ਚੌਥਾ, ਹਰ ਜਨ ਸੰਤ ਮਿਲੋ ਮੇਰੇ ਭਾਈ, ਮੇਰਾ ਹਰ ਪ੍ਰਭ ਦੱਸੋ ਮੈਂ ਭੁੱਖ ਲਗਾਈ। ਹਜ਼ੂਰ ਕਹਿੰਦੇ ਭਾਈ ਹੇ ਹਰੀ ਪਰਮਾਤਮਾ, ਹੇ ਵਾਹਿਗੁਰੂ, ਹੇ ਹਰੀ ਜਨੋ, ਹੇ ਸੰਤ ਜਨੋ, ਹੇ ਭਰਾਵੋ, ਕਿਰਪਾ ਕਰੋ ਮੈਨੂੰ ਉਸ ਵਾਹਿਗੁਰੂ ਦੇ ਨਾਲ ਜੋ ਮੈਂ ਸਦੀਵੀ ਉਦੋਂ ਵਿਛੜਿਆ ਰਹਿਣਾ ਵਾਂ, ਉਹਦੇ ਨਾਲ ਮਿਲਾਉਣ ਦਾ ਮੈਨੂੰ ਉੱਦਮ ਉਪਰਾਲਾ ਬਖਸ਼ਿਸ਼ ਕਰੋ। ਫਿਰ ਹਜ਼ੂਰ ਨੇ ਆਖਿਆ, ਮੇਰਾ ਹਰ ਪ੍ਰਭ ਦੱਸੋ ਮੈਂ ਭੁੱਖ ਲਗਾਈ। ਬਿਨਾਂ ਭੁੱਖ ਤੋਂ ਕੋਈ ਬੰਦਾ ਪਾਣੀ ਨਹੀਂ ਪੀਂਦਾ, ਬਿਨਾਂ ਪਿਆਸ ਤੋਂ ਕੋਈ ਪਾਣੀ ਨਹੀਂ ਪੀਂਦਾ ਤੇ ਬਿਨਾਂ ਭੁੱਖ ਤੋਂ ਕੋਈ ਭੋਜਨ ਨਹੀਂ ਛਕਦਾ। ਇਸੇ ਤਰ੍ਹਾਂ ਜੇ ਗੁਰੂ ਪਰਮਾਤਮਾ ਪ੍ਰਤੀ ਤੁਹਾਡਾ ਪਿਆਰ ਤੇ ਤੁਹਾਡੀ ਦੀਦ ਦੇ ਤੁਹਾਡੇ ਦਰਸ਼ਨਾਂ ਨੂੰ ਤਾਂਘ ਹੀ ਨਹੀਂ ਪੈਦਾ ਹੋਈ ਤਾਂ ਤੁਹਾਡੇ ਗੁਰੂ ਤੇ ਤੁਹਾਡੇ ਲਈ ਪਿਆਰ ਤੇ ਇਤਫਾਕ ਨਹੀਂ ਹੋ ਸਕਦਾ। ਆਪਸੀ ਇਤਫਾਕ ਹੋਣਾ ਅਤੀ ਅੰਤ ਲਾਜ਼ਮੀ ਹੈ, ਚਾਹੇ ਘਰ ਦੇ ਜੀਅ ਨੇ, ਚਾਹੇ ਤੁਹਾਡੇ ਤੇ ਤੁਹਾਡੇ ਗੁਰੂ ਪ੍ਰਤੀ ਪਿਆਰ ਤੇ ਤੁਹਾਡੀ ਇਤਫਾਕ ਹੋਣ ਵਾਲੀ ਇੱਕੋ ਮਿੱਕ ਦੀ ਉਕਾਈ ਹੈ। ਹਜ਼ੂਰ ਨੇ ਆਖਿਆ ਨਾ, ਮੇਰਾ ਹਰ ਪ੍ਰਭ ਦੱਸੋ ਮੈਂ ਭੁੱਖ ਲਗਾਈ, ਕਿ ਮੈਨੂੰ ਪਰਮਾਤਮਾ ਦੱਸੋ ਤਾਂ ਸਹੀ ਮੈਨੂੰ ਕਿੱਥੇ ਕੁ ਹੈ। ਹੇ ਸਤਸੰਗੀ ਜਨੋ, ਹੇ ਹਰੀ ਦੇ ਜਨੋ, ਮੈਨੂੰ ਦੱਸੋ ਤਾਂ ਸਹੀ ਕਿ ਪਰਮਾਤਮਾ ਦੇ ਦਰਸ਼ਨਾਂ ਨੂੰ ਮੈਂ ਕਿਵੇਂ ਪਾ ਸਕਦਾ ਤੇ ਉਹਦੀ ਭੁੱਖ ਜੋ ਮੇਰੇ ਸਦੀਵੀ ਮਨ ਵਿੱਚ ਬੁਝੀ ਰਹਿੰਦੀ ਹੈ ਜਾਂ ਤਾਂਘ ਰਹਿੰਦੀ ਰਹਿੰਦੀ ਹੈ ਜਾਂ ਸਦੀਵੀ ਉਹਨੂੰ ਹਾਹਾਕਾਰ ਮੱਚੀ ਰਹਿੰਦੀ ਹੈ, ਉਹਨੂੰ ਕਿਵੇਂ ਸ਼ਾਂਤ ਕੀਤਾ ਜਾ ਸਕਦਾ ਹੈ। ਹਜ਼ੂਰ ਨੇ ਦੂਸਰੇ ਬੰਦ ਦੀ ਸਮਾਪਤੀ ਤੇ ਸਾਨੂੰ ਇੱਕ ਪਾਵਨ ਸ਼ਬਦ ਵਰਤ ਕੇ ਸਮਾਪਤੀ ਕੀਤੀ ਸੀ। ਹਜ਼ੂਰ ਨੇ ਸ਼ਬਦ ਵਰਤਿਆ ਸੀ, ਹਰ ਹਰ ਕਥਾ ਮੇਰੇ ਮਨ ਭਾਣੀ। ਪਰਮਾਤਮਾ ਦੀ ਸਿਫਤ ਸਲਾਹ ਦੀਆਂ ਗੱਲਾਂ ਮੇਰੇ ਮਨ ਵਿੱਚ ਪਿਆਰੀਆਂ ਤੇ ਅਸਹਿ ਖੁਸ਼ੀ ਭਰੀਆਂ ਲੱਗਦੀਆਂ ਨੇ, ਜਿਨ੍ਹਾਂ ਨੂੰ ਮਾਣਨ ਦਾ ਵੀ ਇੱਕ ਸਮਾਂ ਹੋ ਸਕਦਾ ਏ ਜਦੋਂ ਪਰਮਾਤਮਾ ਦੀ ਕਥਾ ਦੇ ਨਾਲ ਮੈਂ ਆਪਣੇ ਜੀਵਨ ਨੂੰ ਸੁਚੱਜੇ ਢੰਗ ਨਾਲ ਜਿਉਣਾ ਸਿੱਖ ਰਿਹਾ ਹੋਵਾਂ। ਅੱਗੇ ਹਜ਼ੂਰ ਨੇ ਕਿਰਪਾ ਕੀਤੀ ਹੈ, ਹਰ ਹਰ ਅੰਮ੍ਰਿਤ ਹਰ ਮਨ ਭਾਵੈ, ਮਿਲ ਸਤਿਗੁਰ ਅੰਮ੍ਰਿਤ ਪੀਜੈ ਜੀਓ। ਆਤਮਿਕ ਜੀਵਨ ਦੇਣ ਵਾਲਾ ਪ੍ਰਭੂ ਦਾ ਨਾਮ ਦਾ ਜੋ ਜਲ ਹੈ ਉਹੀ ਮੇਰੇ ਮਨ ਨੂੰ ਚੰਗਾ ਲੱਗਦਾ ਹੈ ਤੇ ਉਹੀ ਮੇਰੇ ਮਨ ਨੂੰ ਪੀਣ ਲਈ ਸੁਆਦਲਾ ਪਦਾਰਥ ਲੱਗਦਾ ਹੈ। ਕਿੱਡਾ ਵੱਡਾ ਵਚਨ ਸਤਿਗੁਰੂ ਜੀ ਨੇ ਕਿਰਪਾ ਕਰਕੇ ਬਖਸ਼ਿਸ਼ ਕੀਤਾ ਹੈ। ਦੁਨਿਆਵੀ ਲੋਕ ਦੀ ਹਰ ਸ੍ਰਿਸ਼ਟੀ ਇੱਕ ਪਿਆਰ ਤੇ ਮੁਹੱਬਤ ਨੂੰ ਹਰੇਕ ਜਗ੍ਹਾ ਦੂਸਰੇ ਜਗ੍ਹਾ ਲੱਭ ਰਹੀ ਹੈ। ਕੋਈ ਸੋਹਣੀ ਬਨਸਪਤੀ ਨੂੰ ਦੇਖ ਕੇ ਖੁਸ਼ ਹੋ ਰਿਹਾ ਹੈ, ਕੋਈ ਸੋਹਣੇ ਕੱਪੜੇ ਪਾ ਕੇ ਖੁਸ਼ ਹੋ ਰਿਹਾ ਹੈ, ਕੋਈ ਸੋਹਣਾ ਰੂਪ ਦੇਖ ਕੇ ਖੁਸ਼ ਹੋ ਰਿਹਾ ਹੈ, ਪਰ ਗੁਰੂ ਸਾਹਿਬ ਕਹਿੰਦੇ ਨਾਮ ਦੇ ਰੰਗੀ ਜਨ ਸਤਸੰਗ ਦੀਆਂ ਰੂਹਾਂ ਆਪਣੇ ਗੁਰੂ ਦੇ ਦਰਸ਼ਨ ਦੀਦਾਰੇ ਦੇਖ ਕੇ ਖੁਸ਼ ਹੋ ਰਹੀਆਂ ਨੇ। ਹਜ਼ੂਰ ਨੇ ਕਿੱਡੀ ਵੱਡੀ ਸਾਡੇ ਸਾਹਮਣੇ ਤਾਂਘ ਪੈਦਾ ਕੀਤੀ ਹੈ ਨਾ ਜੀ, ਕਿ ਮੇਰੇ ਮਨ ਵਿੱਚ ਤਾਂ ਉਹੀ ਤਾਂਘ ਚੰਗੀ ਲੱਗਦੀ ਹੈ ਜਿਹੜਾ ਗੁਰੂ ਤੱਕ ਪਹੁੰਚਦੀ ਹੋਵੇ, ਮੇਰੇ ਚਰਨਾਂ ਨੂੰ ਤਾਂ ਉਹੀ ਵਾਟ ਚੰਗੀ ਲੱਗਦੀ ਹੈ ਜਿਹੜੇ ਗੁਰੂ ਦੇ ਦਰਸ਼ਨ ਤੱਕ ਮੈਨੂੰ ਲੈ ਕੇ ਜਾਂਦੀ ਹੋਵੇ, ਤੇ ਉਹੀ ਰਸਨਾ ਮੈਨੂੰ ਚੰਗੀ ਲੱਗਦੀ ਹੈ ਜਿਹਤੋਂ ਗੁਰੂ ਦਾ ਨਾਮ ਦਾ ਜਾਪ ਜਪਿਆ ਜਾਵੇ। ਹਜ਼ੂਰ ਨੇ ਆਖਿਆ ਹੈ ਨਾ ਜੀ ਕਿ ਨਾਮ ਜਲ ਸਤਿਗੁਰੂ ਨੂੰ ਮਿਲ ਕੇ ਹੀ ਪੀਤਾ ਜਾ ਸਕਦਾ ਹੈ ਤੇ ਇਹਨੂੰ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਦੋ ਬੰਦਾਂ ਦੀ ਵਿਚਾਰ ਆਪਾਂ ਅੱਜ ਸਾਂਝੀ ਕਰਾਂਗੇ। ਹਜ਼ੂਰ ਨੇ ਆਖਿਆ ਹੈ, ਵਡਭਾਗੀ ਹਰ ਸੰਗਤ ਪਾਵੈ। ਵੱਡਿਆਂ ਭਾਗਾਂ ਦੇ ਨਾਲ, ਚੰਗੇ ਕਰਮਾਂ ਦੇ ਨਾਲ ਮਨੁੱਖ ਪ੍ਰਭੂ ਦਾ ਮਿਲਾਪ ਕਰਨ ਵਾਲੀ ਸਾਧ ਸੰਗਤ ਦੇ ਵਿੱਚ ਪ੍ਰਾਪਤ ਕਰਦੇ ਨੇ। ਉਹਦੇ ਚੰਗੇ ਪੂਰਬਲੇ ਕਰਮ ਹੋਣ ਤਾਂ ਹੀ ਸਾਧ ਸੰਗਤ ਦੇ ਵਿੱਚ ਬਹਿ ਕੇ ਗੁਰੂ ਦਾ ਨਾਮ ਤੇ ਗੁਰੂ ਦਾ ਨਾਮ ਸੁਣ ਸਕਦਾ ਹੈ ਤੇ ਜਪ ਸਕਦਾ ਹੈ। ਨਹੀਂ ਤਾਂ ਭਾਂਡਾ ਕਈ ਵਾਰ ਮੂਧਾ ਕਰਕੇ ਬੰਦਾ ਗੁਰੂ ਦੇ ਕੋਲੇ ਆਉਂਦਾ ਹੈ ਤੇ ਮੂਧਾ ਕਰਕੇ ਹੀ ਖਾਲੀ ਹੀ ਭਾਂਡਾ ਲੈ ਕੇ ਆਪਣੇ ਘਰ ਨੂੰ ਚਲੇ ਜਾਂਦਾ ਹੈ। ਅਜਿਹੀ ਹੈ ਦੀਵੇ ਦੇ ਥੱਲੇ ਹਨੇਰਾ ਹੋਣ ਦੀ ਇਹੀ ਗੱਲ ਹੈ ਜੀ। ਸਮਰੱਥ ਗੁਰੂ ਦੇ ਕੋਲ ਆ ਕੇ ਵੀ ਸਾਡੇ ਮਨ ਦੇ ਵਿੱਚ ਪਿਆਰ ਦੀ ਉਹ ਦੀਵੇ ਦੀ ਜੋਤ ਨਾ ਜਗੇ, ਇਹ ਹੋ ਨਹੀਂ ਸਕਦਾ। ਪਰ ਕਈ ਵਾਰ ਜਦੋਂ ਭਾਂਡਾ ਮੂਧਾ ਹੋਵੇ ਫਿਰ ਇਹਦੇ ਵਿੱਚ ਦੋਸ਼ ਗੁਰੂ ਦਾ ਨਹੀਂ, ਇਹਦੇ ਵਿੱਚ ਦੋਸ਼ ਸਾਡਾ ਏ। ਕਿੰਨੀਆਂ ਉਦਾਹਰਣਾਂ ਸੱਚੇ ਪਾਤਸ਼ਾਹ ਸਾਡੇ ਜੀਵਨ ਦੇ ਵਿੱਚ ਸਾਨੂੰ ਘਾੜਤ ਕਰਨ ਲਈ ਸਿਖਾਈਆਂ ਨੇ। ਮਹਾਤਮਾ ਬੁੱਧ ਇੱਕ ਨਗਰ ਦੇ ਵਿੱਚ ਪ੍ਰਚਾਰ ਦੌਰੇ ਦੇ ਉੱਤੇ ਆਏ। ਇਹਨਾਂ ਨੂੰ ਦੱਸਿਆ ਗਿਆ ਕਿ ਇੱਥੇ ਦਾ ਰਾਜਕੁਮਾਰ ਕਾਫੀ ਕੌੜੇ ਬੋਲ ਬੋਲਦਾ ਏ ਤੇ ਇਹਨੇ ਕੌੜੇ ਬੋਲਾਂ ਦੇ ਨਾਲ ਸਾਰੀ ਪ੍ਰਜਾ, ਸਾਰੀ ਇਹਨੇ ਜੋ ਇਹਦੀ ਰਜਾ ਰਾਜੇ ਦੀ ਅਧੀਨਗੀ ਸਵੀਕਾਰੀ ਬੈਠੇ ਨੇ ਨਾ, ਇਹਦੇ ਰਾਜ ਦੇ ਵਿੱਚ ਰਾਜ ਦੇ ਲੋਕ ਇਹ ਉਹਦੀ ਅੰਤ ਦੁਖੀ ਨੇ। ਮਹਾਤਮਾ ਬੁੱਧ ਦੇ ਦਰਸ਼ਨਾਂ ਨੂੰ ਉਹ ਰਾਜਕੁਮਾਰ ਵੀ ਚੱਲ ਕੇ ਆਇਆ। ਹੁਣ ਦੇਖੋ, ਜਦੋਂ ਕਿਸੇ ਨੇ ਪਿਆਰ ਦੇ ਨਾਲ ਤੁਹਾਨੂੰ ਗੁਰੂ ਨਾਲ ਜੋੜਨਾ ਹੋਵੇ, ਉਹ ਤੁਹਾਨੂੰ ਗੁਰੂ ਦਾ ਚਾਹੇ ਬਾਣੀ ਦਾ ਬਾਣ ਮਾਰ ਕੇ ਸਮਝਾਵੇਗਾ ਜ਼ਰੂਰ ਕਿ ਭਾਈ ਤੇਰੇ ਵਿੱਚ ਆਹ ਕੋਈ ਨਾ ਕੋਈ ਘਾਟ ਹੈ, ਇਹਨੂੰ ਪੂਰੀ ਕਰ, ਅਸੀਂ ਆਪਣੇ ਗੁਰੂ ਦੇ ਵੱਲ ਇੱਕ ਕਦਮ ਵਧਾਉਣ ਦਾ ਯਤਨ ਕਰੀਏ। ਮਹਾਤਮਾ ਬੁੱਧ ਨੇ ਪਰਮਾਤਮਾ ਨੂੰ ਜੋੜਨ ਲਈ ਰਾਜਕੁਮਾਰ ਨੂੰ ਆਖਿਆ ਕਿ ਸਾਹਮਣੇ ਨਿੰਮ ਦਾ ਬੂਟਾ ਖੜਾ ਏ, ਨਿੰਮ ਦਾ ਦਰਖਤ ਹੈ, ਉਹਦੇ ਪੱਤੇ ਤੋੜ ਕੇ ਲੈ ਕੇ ਆ। ਰਾਜਕੁਮਾਰ ਹੁਣ ਐਡੇ ਨਾਮ ਰੰਗੀ ਰੂਹ ਨੂੰ ਕਿਵੇਂ ਇਨਕਾਰ ਕਰ ਸਕਦਾ ਸੀ? ਖੁਦ ਰਾਜਾ ਹੋਵੇ, ਉਹਦੇ ਦਰਸ਼ਨਾਂ ਨੂੰ ਕਰਨ ਲਈ ਆਇਆ ਹੋਵੇ ਮਹਾਤਮਾ ਬੁੱਧ ਜੀ ਦੇ। ਸਾਹਮਣੇ ਨਿੰਮ ਦੇ ਦਰਖਤ ਦੇ ਕੋਲ ਗਏ, ਟਾਹਣੀ ਤੋਂ ਕੁਝ ਪੱਤੇ ਤੋੜੇ। ਮਹਾਤਮਾ ਬੁੱਧ ਜੀ ਨੇ ਆਖਿਆ ਕਿ ਮੂੰਹ ਦੇ ਵਿੱਚ ਪਾ ਕੇ ਇਹਨੂੰ ਚੱਬਣ ਦੀ ਸ਼ੁਰੂ ਕਰ ਦੇ ਭਾਈ, ਖਾਣਾ ਇਹਨੂੰ ਖਾ ਲੈ। ਹੁਣ ਮੰਨਦਾ ਨਾ ਕੀ ਕਰੇ, ਪਰਮਾਤਮਾ ਦਾ ਨਾਮ ਜਪਣ ਵਾਲੇ ਮਹਾਨ ਪੁਰਸ਼ ਨੇ ਮਹਾਤਮਾ ਬੁੱਧ। ਆਖਿਆ ਕਿ ਮੂੰਹ ਦੇ ਵਿੱਚ ਪਾ ਕੇ ਉਹਨੂੰ ਚੱਬਣਾ ਸ਼ੁਰੂ ਕਰ ਦੇ। ਰਾਜੇ ਨੇ ਉੱਦਾਂ ਹੀ ਕੀਤਾ। ਜਿਉਂ ਹੀ ਉਹਨੇ ਨਿੰਮ ਦੇ ਪੱਤੇ ਆਪਣੀ ਰਸਨਾ ਦੇ ਉੱਤੇ ਰੱਖੇ, ਕੌੜਾ ਸਵਾਦ ਆਉਣਾ ਲਾਜ਼ਮੀ ਸੀ। ਜਿਉਂ ਹੀ ਦੰਦਾਂ ਦੇ ਨਾਲ ਚੱਬਣਾ ਸ਼ੁਰੂ ਕੀਤਾ, ਥੁੱਕ ਕੇ ਦੂਰ ਮਾਰਿਆ ਉਹ ਪੱਤੇ। ਆਖਦਾ ਕਿ ਇੰਨੇ ਕੌੜੇ ਪੱਤੇ, ਅਜਿਹੇ ਕੌੜੇ ਪੱਤਿਆਂ ਵਾਲੇ ਬੂਟੇ ਦਾ ਤੇ ਪੌਦੇ ਦਾ ਮੈਂ ਹੁਣੀ ਜੜ ਪੱਟ ਦਵਾਂ। ਮਹਾਤਮਾ ਬੁੱਧ ਕਹਿੰਦੇ, ਤੂੰ ਕੌੜੇ ਪੱਤੇ ਇੱਕ ਮਿੰਟ ਲਈ ਰਸਨਾ ਦੇ ਉੱਤੇ ਰੱਖ ਨਹੀਂ ਸਕਿਆ, ਥੁੱਕ ਦਿੱਤਾ। ਤੂੰ ਇਹ ਸੋਚ, ਤੇਰੇ ਰਾਜ ਦੇ ਲੋਕ ਤੇਰੇ ਕੌੜੇ ਬੋਲਾਂ ਨੂੰ ਕਿਵੇਂ ਸਹਿ ਕਰਦੇ ਹੋਣਗੇ। ਉਹ ਵੀ ਇੱਕ ਤਰ੍ਹਾਂ ਦੇ ਨਿੰਮ ਦੇ ਬੂਟੇ ਨੇ ਤੇ ਉਹ ਨਿੰਮ ਦੇ ਬੂਟਿਆਂ ਦੇ ਵਿੱਚੋਂ ਤੋੜੇ ਹੋਏ ਤੇਰੇ ਬੋਲ ਜਦੋਂ ਉਹਨੇ ਰਸਨਾ ਦੇ ਉੱਤੇ ਡਿੱਗਦੇ ਨੇ, ਹਨਾ, ਤੂੰ ਵੀ ਇੱਕ ਨਿੰਮ ਦੀ ਇਕਾਈ ਹੈ ਬਿਲਕੁਲ। ਤੇਰੇ ਬੋਲ ਉਹ ਨਿੰਮ ਦੇ ਪੱਤਿਆਂ ਦੇ ਬਰਾਬਰ ਨੇ, ਪਰ ਜਿਉਂ ਹੀ ਉਹ ਤੂੰ ਉਹਨਾਂ ਦੇ ਉੱਤੇ ਬੋਲਦਾ ਏ, ਫਰਕ ਇੰਨਾ ਕੁ ਹੈ, ਤੈਂ ਨਿੰਮ ਦੇ ਪੱਤੇ ਤੋੜ ਕੇ ਆਪਣੀ ਰਸਨਾ ਦੇ ਉੱਤੇ ਪਾ ਕੇ ਥੁੱਕ ਦਿੱਤੇ ਨੇ। ਤੇਰੇ ਬੋਲੇ ਹੋਏ ਬੋਲ ਤੇਰੇ ਰਾਜ ਦੇ ਲੋਕ ਸੁਣਦੇ ਜ਼ਰੂਰ ਨੇ, ਪਰ ਤੇਰੇ ਪਿੱਠ ਪਿੱਛੇ ਥੁੱਕਦੇ ਨੇ, ਤੇਰੇ ਮੂੰਹ ਦੇ ਉੱਤੇ ਨਹੀਂ। ਆਪਣੇ ਆਪ ਨੂੰ ਬਦਲਣਾ ਸ਼ੁਰੂ ਕਰ।
ਇੱਕ ਪਿਆਰਾ ਜਿਹਾ ਬਚਨ ਭਾਈ ਬੰਦਰਪਾਲ ਸਿੰਘ ਜੀ ਨੇ ਆਖਿਆ ਕਿ ਜਦੋਂ ਬੰਦਾ ਆਪਣੇ ਆਪ ਨੂੰ ਬਦਲ ਲੈਂਦਾ ਹੈ ਨਾ, ਸਾਰੀ ਸ੍ਰਿਸ਼ਟੀ ਬਦਲਣ ਲੱਗਿਆਂ ਦੇਰ ਨਹੀਂ ਹੋਵੇਗੀ। ਇਹ ਗੱਲ ਸੱਚ ਹੈ, ਸਾਡੇ ਗੁਰੂ ਨੇ ਵੀ ਸਾਨੂੰ ਇਹ ਸਮਝਾਇਆ ਹੈ ਕਿ ਜਦੋਂ ਬੰਦਾ ਆਪਣੇ ਆਪ ਨੂੰ ਬਦਲਣਾ ਸ਼ੁਰੂ ਕਰ ਦਿੰਦਾ ਹੈ ਨਾ, ਮਨ ਜੀਤੈ ਜਗ ਜੀਤ, ਜੱਗ ਨੂੰ ਜਿੱਤਣ ਲੱਗਿਆਂ ਦੇਰੀ ਨਹੀਂ ਲੱਗਦੀ, ਇਹ ਮਨ ਨੂੰ ਜਿੱਤਣ ਲੱਗਿਆਂ ਦੇਰੀ ਲੱਗ ਜਾਂਦੀ ਹੈ। ਹਜ਼ੂਰ ਨੇ ਇਹੀ ਗੱਲ ਸਾਨੂੰ ਸਮਝਾਈ ਹੈ, ਨਿਵੇਂ ਸੋ ਗੌਰਾ ਹੋਏ, ਉੱਚਿਆਂ ਵੱਲ ਦੇਖ ਕੇ ਆਪਣੇ ਜੀਵਨ ਨੂੰ ਕਦੇ ਉਸ ਢੰਗ ਦੇ ਨਾਲ ਜਿਉਣਾ ਨਾ ਸ਼ੁਰੂ ਕਰੋ। ਹਜ਼ੂਰ ਕਹਿੰਦੇ, ਭਾਈ ਬਾਬਾ ਫਰੀਦ ਜੀ ਆਖਦੇ ਨੇ ਨਾ ਕਿ ਭਾਈ ਮਨ ਦੇ ਵਿੱਚ ਤਾਂਘ ਰੱਖੋ ਕਿ ਪਰਮਾਤਮਾ ਨੇ ਰੋਟੀ ਦਿੱਤੀ ਹੈ, ਉਹ ਚਾਹੇ ਸੁੱਕੀ ਹੈ ਚਾਹੇ ਮਿੱਸੀ ਹੈ, ਪਰ ਪਰਮਾਤਮਾ ਨੇ ਰੋਟੀ ਸਾਨੂੰ ਭੋਜਨ ਦੇ ਬਰਾਬਰ ਤਾਂ ਬਿਠਾ ਦਿੱਤਾ ਨਾ, ਛਕਣ ਦੀ ਇਕਾਈ ਦੇ ਵਿੱਚ ਤਾਂ ਬਿਠਾ ਦਿੱਤਾ। ਇੰਨੀ ਸ਼ੁਕਰਗੁਜ਼ਾਰ ਪਰਮਾਤਮਾ ਦੇ ਰੱਖੋ ਕਿ ਠੰਡੀ ਪਰਮਾਤਮਾ ਦੀ ਰੁੱਖੀ ਮਿੱਠੀ ਖਾ ਕੇ ਠੰਡਾ ਪਾਣੀ ਪੀਓ, ਇਹ ਕਿੱਡੀ ਵੱਡੀ ਗੱਲ ਹੈ ਨਾ। ਜਰਨਾ ਅਸਹਿ ਰਹਾਉ ਠਹਿਰਾਓ ਜ਼ਿੰਦਗੀ ਦੇ ਵਿੱਚ ਆਉਣਾ ਅਤੀ ਅੰਤ ਲਾਜ਼ਮੀ ਹੈ। ਹਜ਼ੂਰ ਨੇ ਅਗਲੀ ਪੰਕਤੀ ਦੇ ਵਿੱਚ ਆਖਿਆ ਹੈ, ਵਡਭਾਗੀ ਹਰ ਸੰਗਤ ਪਾਵੈ, ਵੱਡਿਆਂ ਭਾਗਾਂ ਦੇ ਨਾਲ ਸਤ ਸੰਗਤ ਪ੍ਰਾਪਤ ਹੁੰਦੀ ਹੈ। ਭਾਗਹੀਨ ਪ੍ਰਭ ਚੋਟਾਂ ਖਾਵੈ। ਭਰਮ ਮੋਹ ਇਹ ਦੋਨੇ ਇੱਕ ਹੀ ਪੁਲੰਦੇ ਦੇ ਰਾਹੀ ਨੇ ਜੀ, ਭਰਮ ਤੇ ਮੋਹ। ਮੋਹ ਦੇ ਵਿੱਚੋਂ ਹੀ ਭਰਮ ਪੈਦਾ ਹੋਣਾ ਏ। ਹੁਣ ਮੋਹ ਜਿਹਦੇ ਉੱਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਕਈ ਵਾਰ ਅਜਿਹੀ ਹਸਤੀ ਦੇ ਉੱਤੇ ਪੈਦਾ ਹੋ ਜਾਂਦਾ ਹੈ ਜੀ ਉਸ ਦੀ ਵੀ ਨਿਭਣਹਾਰ ਨਹੀਂ ਹੈ। ਜਿਵੇਂ ਸਾਰੀ ਵਨਸਪਤੀ, ਸਾਰੀ ਦੁਨਿਆਵੀ ਲੋਕ ਦੇ ਜੀਵ ਜੰਤੂ ਵਿੱਚੇ ਮਨੁੱਖ ਵਿੱਚ 84 ਲੱਖ ਦੀਆਂ ਜੂਨਾਂ ਕਦੇ ਵੀ ਨਿਭਣਹਾਰ ਹੈ। ਬੰਦਾ ਆਪਣੀ ਮੁਤਾਬਕ ਕੀਤੇ ਹੋਏ ਕਰਮਾਂ ਦੇ ਮੁਤਾਬਕ ਹਰੇਕ ਜੂਨ ਦਾ ਭਾਗੀਦਾਰ ਹੋ ਰਿਹਾ ਏ, ਪਰ ਗੁਰੂ ਸਾਹਿਬ ਕਹਿੰਦੇ ਭਾਗਹੀਣ, ਬਿਨਾਂ ਭਾਗਾਂ ਤੋਂ ਸਤ ਸੰਗਤ ਦੇ ਵਿੱਚ ਇੱਕ ਮਿੰਟ ਬੈਠਣ ਨੂੰ ਵੀ ਨਹੀਂ ਮਿਲਦਾ, ਤੇ ਅਜਿਹੇ ਭਰਮੇ ਭਟਕੇ ਹੋਏ ਲੋਕ ਫਿਰ ਚੋਟਾਂ ਖਾਂਦੇ ਨੇ, ਵਿਕਾਰਾਂ ਦੀਆਂ ਸੱਟਾਂ ਸਹਾਰਦੇ ਨੇ। ਕੋਈ ਹਉਮੈ ਦੀ ਦੀਰਘੀ ਅਧੀਨਗੀ ਸਵੀਕਾਰੀ ਬੈਠਾ ਏ, ਕੋਈ ਕਾਮ ਵਾਸ਼ਨਾ ਦੇ ਵਿੱਚ ਆਪ ਨੂੰ ਖਚਤ ਪਾ ਰਿਹਾ ਏ, ਕੋਈ ਇਸ ਨੂੰ ਕ੍ਰੋਧ ਨਹੀਂ ਟਿਕਣ ਦਿੰਦਾ। ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਕਿਸੇ ਨੂੰ ਲੋਭ ਇੰਨਾ ਕੁ ਹੋਇਆ ਏ ਕਿ ਮੈਂ ਸਾਰਿਆਂ ਤੋਂ ਅਮੀਰ ਹੋਵਾਂ। ਹਜ਼ੂਰ ਕਹਿੰਦੇ ਭਰਮ ਚੋਟਾਂ ਖਾਵੇ, ਇਹ ਪਰਮਾਤਮਾ ਨੇ ਪਾਇਆ ਏ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭੁਰੀਜੈ ਜੀਉ। ਚੰਗੀ ਕਿਸਮਤ ਤੇ ਚੰਗੀ ਭਾਵਨਾ ਤੋਂ ਬਿਨਾਂ ਗੁਰੂ ਦੀ ਸੰਗਤ ਨਹੀਂ ਮਿਲਦੀ ਜੀ ਕਦੇ, ਤੇ ਸੰਗਤ ਤੋਂ ਬਿਨਾਂ ਮਨੁੱਖ ਦਾ ਮਨ ਵਿਕਾਰਾਂ ਦੀ ਮੈਲ ਦੇ ਨਾਲ ਸਦੀ ਵੀ ਲਿਬੜਿਆ ਹੀ ਰਹਿੰਦਾ, ਸਾਫ਼ ਨਹੀਂ ਹੋ ਸਕਦਾ। ਹਜ਼ੂਰ ਨੇ ਆਖਿਆ ਨਾ, ਬਿਨ ਸਤਸੰਗ, ਬਿਨ ਭਾਗਾਂ ਸਤ ਸੰਗਤ ਨਾ ਲੱਭੈ। ਹਜ਼ੂਰ ਕਹਿੰਦੇ ਕਦੇ ਸੰਗ ਨਹੀਂ ਮਿਲ ਸਕਦਾ ਚੰਗੇ ਗੁਣਾਂ ਦਾ, ਪਰ ਜੇ ਨਾ ਮਿਲਿਆ ਤਾਂ ਵਿਕਾਰਾਂ ਦੀ ਮਨ ਦੇ ਨਾਲ ਮਨ ਹਮੇਸ਼ਾ ਮੈਲ ਦੇ ਨਾਲ ਮਨ ਲਿਬੜਿਆ ਹੀ ਰਹਿਣਾ, ਇਹ ਸਾਫ਼ ਨਹੀਂ ਹੋ ਸਕਦਾ। ਮੈਂ ਆਏ ਮਿਲੋ ਜਗ ਜੀਵਨ ਪਿਆਰੇ, ਹੇ ਕਿਰਪਾ ਕਰ ਦੀਨ ਦੁਨੀਆ ਦੇ ਵਾਲੀ, ਇਹ ਜਗਤ ਹਾਰ, ਹੇ ਪਾਲਣਹਾਰ, ਹੇ ਖਸਮ ਪ੍ਰਭੂ, ਮੈਨੂੰ ਇੱਕ ਵਾਰੀ ਆ ਕੇ ਆਪਣੇ ਗਲ ਨਾਲ ਲਾ ਲੈ, ਮੈਂ ਤੇਰੇ ਤੋਂ ਕਈ ਜਨਮਾਂ ਦਾ ਵਿਛੜਿਆ ਫਿਰਦਾ, ਬਹੁਤ ਜਨਮ ਵਿਛੜੇ ਤੇ ਮਾਧੋ ਇਹ ਜਨਮ ਤੁਮਾਰੇ ਲੇਖੇ। ਪਰਮਾਤਮਾ ਕਿਰਪਾ ਕਰਦੇ, ਕਈ ਉਮਰਾਂ ਭਰ ਦਾ ਰੋਗ ਤੂੰ ਇੱਕ ਛਿਨ ਮਾਤਰ ਦਰਸ਼ਨ ਦਾਰਿਆਂ ਦੇ ਨਾਲ ਖਤਮ ਕਰਨ ਦੀ ਸਮਰੱਥਾ ਰੱਖ ਰਿਹਾ ਮੇਰੇ ਗੁਰੂ। ਮੈਂ ਆਏ ਮਿਲੋ ਹਰ ਹਰ ਨਾਮ ਦਿਆ ਮਨ ਧਾਰੇ।
ਹੇ ਹਰੀ, ਆਪਣੇ ਮਨ ਦੇ ਵਿੱਚ ਦਇਆ ਧਾਰ ਕੇ ਆਪਣੇ ਨਾਮ ਦਾ ਜੋ ਅੰਮ੍ਰਿਤ ਰੂਪੀ ਹੀਰਾ ਏ, ਉਹਨੂੰ ਪਹਿਚਾਨਣ ਦੀ ਮੇਰੇ ਮਨ ਅੰਦਰ ਸੋਚ ਪੈਦਾ ਕਰ ਦੇ ਤੇ ਇੰਨੀ ਕੁ ਦਇਆ ਮੇਰੇ ਮਨ ਵਿੱਚ ਭਰ ਦੇ ਕਿ ਮੈਨੂੰ ਹਰੇਕ ਜੀਵ ਦੇ ਉੱਤੇ ਦਇਆ ਹੋਵੇ, ਕਿਸੇ ਦੇ ਉੱਤੇ ਹੰਕਾਰ ਪ੍ਰਤੀ ਮੇਰੇ ਉੱਤੇ ਵੈਰ ਨਾ ਪੈਦਾ ਹੋਵੇ ਮਨ ਵਿੱਚ। ਇੰਨੀ ਨਿਮਰਤਾ ਹਜ਼ੂਰ ਨੇ ਇਸ ਪਾਵਨ ਸ਼ਬਦ ਦੇ ਵਿੱਚ ਸਾਨੂੰ ਪਾਵਨ ਸ਼ਬਦ ਦੇ ਨਾਲ ਦ੍ਰਿਸ਼ਟ ਰੂਪ ਦੇ ਵਿੱਚ ਸਾਡੇ ਸਾਹਮਣੇ ਰੱਖੀ ਹੈ। ਗੁਰਮਤਿ ਨਾਮ ਮੀਠਾ ਮਨ ਭਾਇਆ, ਜਨ ਨਾਨਕ ਨਾਮ ਮਨ ਭੀਜੈ ਜੀਉ। ਹੇ ਦਾਸ ਨਾਨਕ, ਹਜ਼ੂਰ ਨੇ ਆਖਿਆ ਹੈ ਗੁਰੂ ਨਾਨਕ ਪਾਤਸ਼ਾਹ ਨੂੰ ਸੰਬੋਧਨ ਕਰੇ ਤੋਂ ਲੈ ਗੁਰੂ ਦੀ ਮੱਤ ਦੇ ਨਾਲ, ਗੁਰੂ ਦੇ ਨਾਮ ਦੀ ਬਰਕਤ ਦੇ ਨਾਲ ਜਿਸ ਮਨੁੱਖ ਦੇ ਮਨ ਦੇ ਵਿੱਚ ਪਰਮਾਤਮਾ ਦਾ ਨਾਮ ਦਾ ਬੂਟਾ ਸਦੀਵੀ ਖਿੜ ਉੱਠਿਆ ਨਾ, ਉਹਦੇ ਹਜ਼ੂਰ ਕਹਿੰਦੇ ਮਿਠਾਸ ਭਰੀ ਫਲਾਂ ਨੂੰ ਬੰਦਾ ਦੁਨਿਆਵੀ ਲੋਕ ਵੀ ਦੱਸ ਨਹੀਂ ਸਕਦਾ ਕਿ ਇਹਦਾ ਕਿੰਨਾ ਕੁ ਲਾਭ ਹੈ। ਹਜ਼ੂਰ ਨੇ ਦੇਖੋ ਸ਼ਬਦ ਕਿੰਨੇ ਸਾਹਮਣੇ ਸਾਡੇ ਡੂੰਘਾਈ ਭਰੇ ਵਰਤੇ ਨੇ ਕਿ ਉਸ ਦਾ ਮਨ ਸਦਾ ਨਾਮ ਦੇ ਵਿੱਚ ਹੀ ਭਿੱਜਿਆ ਰਹੇਗਾ, ਉਹ ਵਿਕਾਰਾਂ ਤੋਂ ਖਲਾਸੀ ਕਰ ਜਾਵੇਗਾ। ਕਿੰਨਾ ਦੇ? ਹਰ ਹਰ ਨਾਮ ਦਇਆ ਮਨ ਧਾਰੇ, ਜਿਨ੍ਹਾਂ ਦੇ ਮਨ ਵਿੱਚ ਦਇਆ ਆਈ ਹੈ, ਜਿਹੜੇ ਦਿਆਲਤਾ ਦੇ ਪੁੰਜ ਦੇ ਪਰਮਾਤਮਾ ਦੇ ਇੱਕ ਅੰਸ਼ ਵੰਸ਼ੋਂ ਦੇ ਵਿੱਚੋਂ ਨੇ, ਜੋ ਪਰਮਾਤਮਾ ਹਮੇਸ਼ਾ ਦਿਆਲਤਾ ਦਾ ਪੁੰਜ ਹੈ, ਇਹ ਉਹਦੀ ਕੁਲ ਦੇ ਵਿੱਚੋਂ ਆਏ ਨੇ। ਹਜ਼ੂਰ ਕਹਿੰਦੇ ਗੁਰਮਤਿ ਨਾਮ ਮੀਠਾ ਮਨ ਭਾਇਆ, ਉਹਨਾਂ ਨੂੰ ਸਦੀਵੀ ਇਹ ਚੰਗਾ ਤੇ ਸੋਹਣਾ ਲੱਗੇਗਾ ਜਿਨ੍ਹਾਂ ਨੇ ਪਰਮਾਤਮਾ ਪ੍ਰਤੀ ਆਪਣੀ ਵਫਾਦਾਰੀ ਨੂੰ ਸਦੀਵੀ ਕਾਇਮ ਰੱਖਿਆ ਏ। ਜਨ ਨਾਨਕ ਨਾਮ ਮਨ ਪੀਜੈ ਜੀਓ, ਤੇ ਉਹੀ ਪਰਮਾਤਮਾ ਦੇ ਨਾਮ ਦੇ ਸਦੀਵੀ ਭਿੱਜਿਆ ਰਹੇਗਾ। ਪਾਵਨ ਸ਼ਬਦ ਦੀ ਸਮਾਪਤੀ ਹੈ ਜੀ। ਬੜੀਆਂ ਉਦਾਹਰਣਾਂ ਦੇ ਤਹਿਤ ਹਜ਼ੂਰ ਨੇ ਇਸ ਪਾਵਨ ਸ਼ਬਦ ਦੇ ਵਿੱਚ ਵੀ ਸਾਨੂੰ ਬੇਸ਼ੁਮਾਰ ਗਿਆਨ ਹਾਸਲ ਕਰਵਾਇਆ ਏ। ਇਸ ਗੁਰੂ ਪਾਵਨ ਸ਼ਬਦ ਦੀ ਵਿਚਾਰ ਆਪ ਜੀ ਦੇ ਨਾਲ ਸਾਨੂੰ ਸਨਮੁਖ ਰੱਖਦਿਆਂ ਹੋਇਆਂ, ਸਾਂਝੀਆਂ ਕਰਦਿਆਂ ਹੋਇਆਂ ਜੀ, ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਊਣਤਾਈਆਂ ਹੋ ਗਈਆਂ ਨੇ। ਹਜ਼ੂਰ ਬਖਸ਼ਣਹਾਰ ਨੇ, ਗੁਰੂ ਦੀ ਸੰਗਤ ਬਖਸ਼ਣ ਦੀ ਯੋਗਤਾ ਦੀ ਇਕਾਈ ਦੇ ਵਿੱਚ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਗੁਰੂ ਪਿਆਰੀ ਸਾਧ ਸੰਗਤ ਜੀ ਖਿਮਾ ਬਖਸ਼ਣੀ ਤੇ ਅਗਾਹਾਂ ਤੋਂ ਵੀ ਹਜ਼ੂਰ ਦੇ ਚਰਨਾਂ ਕਮਲਾਂ ਪਾਸ ਇਹ ਅਰਦਾਸ ਬੇਨਤੀ ਕਰਨੀ ਕਿ ਸਤਿਗੁਰੂ ਜੀ ਆਪਣੀ ਪਾਵਨ ਵਿਚਾਰ ਤੇ ਆਪਣੀ ਪਾਵਨ ਬਾਣੀ ਦੇ ਨਾਲ ਜੋੜਨ ਦਾ ਉੱਦਮ ਬਖਸ਼ਿਸ਼ ਕਰੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।